ਹਾਂ ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਪਹੁੰਚ ਜੂੰਗਾ ਪਹੁੰਚ ਜੂੰਗਾ। ਰੁਪਿੰਦਰ, ਮੇਰੇ ਕੱਪੜੇ ਕੱਢ ਕੇ ਨਾ ਤੇ ਪ੍ਰੈਸ ਕਰ ਦੇ, ਮੈਂ ਦੋ ਤਿੰਨ ਦਿਨ ਵਾਸਤੇ ਜਾਣਾ ਵਾ ਕਿਤੇ।
ਕਿੱਥੇ ਜਾਣਾ ਤੁਸੀਂ?
ਉਹ ਯਾਰ ਜਿੱਥੇ ਮਰਜ਼ੀ ਜਾਣਾ ਹੋਏ। ਹਾਂ, ਗਾੜੀਆਂ ਨੋਕਾ ਟੋਕੀ ਕਰਨੀ ਜ਼ਰੂਰੀ ਆ? ਜ਼ਰੂਰੀ।
ਪਾਤਾ।
ਚਲੋ।
ਦੁਬਾਰਾ।
ਹਾਂ ਹਾਂ, ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਓਏ ਆਹੋ, ਮੈਂ ਸ਼ਾਮਾਂ ਨੂੰ ਨਿਕਲ ਜਾਣਾ ਨਾ ਅੱਜ, ਤੇ ਕੋਈ ਗੱਲ ਨਹੀਂ, ਮੈਂ ਆ ਜਾਊਂਗਾ। ਚੱਲ ਠੀਕ। ਰੁਪਿੰਦਰ, ਮੇਰੇ ਕੱਪੜੇ।
ਮੇਰੇ ਕੱਪੜੇ।
ਮੇਰੇ ਕੱਪੜੇ।
ਪਰੇ ਕਰ ਦਿੰਦੇ ਸਾਰਿਆਂ ਨੂੰ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ।
ਯਾਰ ਕੀ ਕਰਦੇ ਹੋ?
ਹਾਂ ਹਾਂ, ਕੋਈ ਨਹੀਂ ਕੋਈ ਨਹੀਂ। ਓਏ ਆਹੋ, ਆ ਜਾਊਂਗਾ ਮੈਂ ਸ਼ਾਮਾਂ ਨੂੰ। ਚੰਗਾ ਚੰਗਾ। ਰੁਪਿੰਦਰ, ਕੱਪੜੇ ਕੱਢ ਕੇ ਨਾ ਮੇਰੇ ਤੇ ਉਹ ਪ੍ਰੈਸ ਕਰਕੇ ਤੇ ਬੈਗ 'ਚ ਪਾ ਦੇ, ਮੈਂ ਨਾ ਜਾਣਾ ਵਾ ਇੱਕ ਦੋ ਦਿਨ ਵਾਸਤੇ ਕਿਤੇ।
ਹਾਂਜੀ। ਇਹ ਕਿੱਥੇ ਜਾਣਾ ਜੇ? ਠੀਕ ਹੈ, ਕੋਈ ਨਹੀਂ, ਕਰ ਦਿੰਨੀ ਆ।
ਆਹੋ।
ਹਾਂਜੀ।
ਕਿੱਥੇ ਜਾਣਾ ਵਾ?
ਮੈਂ ਕਿਹਾ ਤਾਂ ਹੈਗਾ ਕੋਈ ਤੇ ਦੱਸ ਹੋਏ ਬੋਲ।
ਲੈ ਤੁਸੀਂ ਕਿਹਾ ਠੀਕ ਹੈ, ਤੁਸੀਂ ਪੁੱਛਣਾ ਸੀ ਵੀ ਕਿੱਥੇ ਜਾਣਾ ਵਾ।
ਅ ਮੈਂ ਬੜੇ ਸੁਣਿਆ ਸੁਣਿਆ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ। ਉਹ ਨਹੀਂ ਨਹੀਂ, ਪਹੁੰਚ ਜੂੰਗਾ ਪਹੁੰਚ ਜੂੰਗਾ ਮੈਂ। ਚੰਗਾ। ਰੁਪਿੰਦਰ, ਮੇਰੇ ਨਾ ਕੱਪੜੇ ਕੱਢ ਦੇ ਤੇ ਪ੍ਰੈਸ ਕਰ ਦੇ ਉਹ, ਤੇ ਉਹ ਬੈਗ 'ਚ ਪਾ ਕੇ ਤੇ ਰੱਖ ਦੇ, ਮੈਂ ਤੇ ਇੱਕ ਦੋ ਦਿਨ ਵਾਸਤੇ ਜਾਣਾ।
ਹਾਂਜੀ। ਹਾਏ ਰੱਬਾ, ਹੌਲੀ ਗੱਲ ਕਰ ਲੋ, ਕੀ ਹੋ ਗਿਆ ਵਾ?
ਕੀ ਗੱਲ ਕੀ ਤੈਨੂੰ? ਗੱਲ ਕੀ ਆ? ਤੂੰ ਬਹੁਤੀ ਛੇਤੀ
ਚੰਗਾ ਭਲਾ ਹੋ ਗਿਆ ਯਾਰ, ਆਹ ਕੁੜੀ ਨੇ ਸਾਰਾ ਕੰਮ ਕਰਤਾ ਈ।
ਯਾਰ ਮੈਂ ਸਾਰਿਆਂ ਨੂੰ ਪਰੇ ਕਰਦਾ, ਨਹੀਂ ਤੇ ਸਾਰੇ ਇੱਕ ਮਿੰਟ ਚੱਲ ਜਾਂਦੇ ਤੇ ਮਾੜਾ ਜਿਹਾ ਪਰੇ।
ਨਹੀਂ ਨਹੀਂ, ਉਹਨਾਂ ਦੇ ਕੋਈ ਚੱਕਰ ਨਹੀਂ, ਮੂੰਹ 'ਚ ਗੱਲ ਹੀ ਨਹੀਂ ਨਿਕਲਣੀ।
ਨਹੀਂ, ਮੈਂ ਸ਼ਾਇਦ ਹੋ ਜਾਂਦਾ ਨਾ ਮਾੜਾ ਜਿਹਾ।
ਨਾ ਕਰ ਲੈ ਕਰ ਲੈ।
ਦੋ ਇੱਕ। ਕਰੀ।
ਕਰ ਲਿਆ ਕਰੋ ਪਹਿਲਾਂ, ਕਰ ਲਿਆ ਕਰੋ।
ਬੋਲੋ ਕੁਛ।
ਹੈਲੋ।
ਪਹਿਲੀ ਬੋਲੋ।
Hello hello.
ਬੋਲੋ।
ਹੈਲੋ।
Hello hello.
ਜਿੱਦਾਂ ਨਾ ਜ਼ੂਮ ਦਾ ਆਹ ਜਿੱਦਾਂ ਡੇਟ ਜ਼ੂਮ ਕੀਤਾ, ਇਹ ਤੋਂ ਬਾਅਦ ਕਰਦਾ। ਦੋ ਇੱਕ ਦੋ ਇੱਕ।
ਚਲੋ।
ਨਹੀਂ, ਪਹਿਲਾਂ ਮੈਂ ਪ੍ਰੈਕਟੀਕਲ ਠੀਕ ਹੋਇਆ।
ਦੋ ਇੱਕ।
ਕਿੱਦਾਂ ਦਾ ਹੋਇਆ ਪ੍ਰੈਕਟੀਕਲ?
ਭਾਜੀ।
ਕਹਿੰਦਾ ਆਇਆ ਬੰਦਾ ਆਇਆ।
ਪਹਿਲੋਂ ਹੱਸ ਪਏ, ਆਪ ਹੱਸ ਪਏ ਪਹਿਲੋਂ।
ਮੈਂ ਕਰਾਓ ਐਂਡ ਵਨ।
ਚੱਲ ਚੱਲ।
ਜੋਤ, ਕਿੱਦਾਂ ਦਾ ਹੋਇਆ ਪ੍ਰੈਕਟੀਕਲ?
ਵਨ।
ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਮੇਰਾ ਇਰਾਦਾ ਆ, ਚੱਲ ਪੁੱਤ, ਕੀ ਪਤਾ ਚੰਗਾ ਪਰਿਵਾਰ ਮਿਲ ਜੇ ਤੇ ਤੈਨੂੰ ਪੜ੍ਹਨਾ ਪੜਾਉਣ ਵਾਸਤੇ ਪੜ੍ਹਨਾ ਪੜਾਉਣ ਵਾਸਤੇ ਲਾ ਹੀ ਦੇਣਾ।
ਚਲੋ ਮੰਮੀ ਜੀ।
ਪੁੱਤ, ਕੀ ਪਤਾ ਅਗਲਾ ਪਰਿਵਾਰ ਚੰਗਾ ਮਿਲ ਜੇ ਤੇ ਤੇਰੀ ਪੜ੍ਹਨ ਵਾਲੀ ਰੀਝ ਵੀ ਉੱਥੇ ਜਾ ਕੇ ਪੂਰੀ ਹੋ ਜੇ।
ਵਨ। ਇਹ ਭਾਜੀ ਤੁਹਾਡਾ ਵਨ।
ਤੂੰ ਗੱਲ ਸੁਣ ਮੇਰੀ, ਐਵੇਂ ਨਾ ਕੁੜੀ ਨਾਲ ਇਦਾਂ ਦੀਆਂ ਗੱਲਾਂ ਕਰੀ ਜਾ।
ਪਰ ਪੁੱਤ, ਜਿੱਥੇ ਮੈਨੂੰ ਰਿਸ਼ਤਾ ਚੰਗਾ ਲੱਗਾ ਨਾ, ਤੇਰੇ ਪੁੱਛੇ ਬਿਨਾਂ ਨਹੀਂ ਕਰਦੀ, ਘਰ ਬਾਰ ਮੈਂ ਦੇਣਾ ਹੀ।
ਕਰਦੀ ਕਰ।
ਵਨ।
ਪੁੱਤ।
ਕਰੋ ਕੀ ਸ਼ੁਰੂ ਨਹੀਂ ਕਰਦੇ?
ਮੈਂ ਫਿਰ ਉਹੀ ਕਹਿੰਦੀ ਮੈਂ
ਟੂ ਵਨ।
ਮੰਮੀ ਜੀ, ਤੁਸੀਂ ਫੇਰ ਉਹੀ ਗੱਲਾਂ ਕਰਨ ਲੱਗ ਗਏ ਜੀ। ਹੋਣਾ ਵਾ, ਮੈਂ ਤੇ ਇਹੀ ਚਾਹੁੰਦੀ ਆ, ਚਲੋ ਚੰਗੇ ਹੀ ਹੋਣ। ਕੋਈ ਵੀ ਕੁੜੀ ਇਹ ਨਹੀਂ ਚਾਹੁੰਦੀ ਵੀ ਅਗਲਾ ਪਲ- ਪਲਵਾਲ।
ਨਿਕਲ ਜਾਣਾ ਦੋ ਮਿੰਟ, ਦੋ ਮਿੰਟ।
ਕੋਈ ਗੱਲ ਨਹੀਂ। ਰਿਮੋਟ ਤਾਂ ਤੁਸੀਂ ਆਫ ਕੀਤਾ ਆ, ਡੇਢ ਤੋਂ ਤਾਂ ਕਿੱਥੇ ਜਾਣਾ? ਐਂਡ ਵਨ।
ਕਰ ਲਈ ਤੂੰ ਇੱਕ ਵਾਰੀ ਕੀ ਕਹਿੰਦਾ। ਜੇ ਤੇ ਫਿਰ ਕਹੂਗਾ ਵੀ ਦੋਵਾਂ ਚੋਵਾਂ ਮਹੀਨਿਆਂ ਤੱਕ ਆਉਣਾ ਵਾ, ਫਿਰ ਇੱਕ ਛੁੱਟੀ 'ਚ ਵਿਆਹ ਆਪਣਾ ਠਾਕਾ ਲਾ ਲੈਂਦੇ ਆ ਤੇ ਇੱਕ 'ਚ ਚੱਲ ਏਦਾਂ- ਚੱਲ ਇਦਾਂ ਕਰਦੇ ਆ, ਇੱਕ ਛੁੱਟੀ 'ਚ ਉਹਦਾ ਠਾਕਾ ਲਾ ਲੈਂਦੇ ਆ ਤੇ
ਤੇ ਬੈਰਿੰਗਾਂ ਦੀਆਂ।
ਟੂ ਵਨ।
ਦਲਜੀਤ।
ਹਾਂਜੀ ਡੈਡੀ।
ਉਹ ਮੈਂ ਪੁੱਛਣਾ ਸੀ ਤੈਨੂੰ।
ਹਾਂਜੀ।
ਹੋਈ ਗੱਲ ਏਜੰਟ ਨਾਲ?
ਹਾਂਜੀ, ਹੋਈ। ਇੱਕ ਮਿੰਟ।
ਕੋਈ ਨਹੀਂ। ਟੂ ਵਨ।
ਦਲਜੀਤ, ਗੱਲ ਸੁਣ। ਹਾਂ, ਇੱਕ ਮਿੰਟ।
ਟੂ ਵਨ। ਤੇਰਾ ਟੂ ਵਨ।
ਹਾਂਜੀ ਡੈਡੀ, ਮੇਰਾ ਕਿਹੜਾ ਦਿਲ ਕਰਦਾ ਵਾ, ਮੈਂ ਕਿਹਾ ਪੰਜ ਚਾਰ ਸਾਲ ਲਾ ਲੈਨੇ ਬਾਹਰ।
ਪੰਜ ਚਾਰ ਦਿਨ ਨਹੀਂ, ਪੰਜ ਵਨ।
ਪੰਜ ਚਾਰ ਸਾਲ ਗਿਆ।
ਚੱਲ ਉਹ ਤਾਂ ਗੱਲ ਠੀਕ ਆ ਪੁੱਤ, ਕੋਈ ਨਹੀਂ, ਹੋ ਕੇ ਆਉਂਦਾ ਨਾ।
ਦੁਬਾਰਾ ਕਰਿਓ।
ਹਾਂ ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਪਹੁੰਚ ਜੂੰਗਾ, ਪਹੁੰਚ ਜੂੰਗਾ। ਰੁਪਿੰਦਰ, ਮੇਰੇ ਕੱਪੜੇ ਕੱਢ ਕੇ ਨਾ ਤੇ ਪ੍ਰੈਸ ਕਰ ਦੇ, ਮੈਂ ਦੋ ਤਿੰਨ ਦਿਨ ਵਾਸਤੇ ਜਾਣਾ ਵਾ ਕਿਤੇ।
ਕਿੱਥੇ ਜਾਣਾ ਤੁਸੀਂ?
ਉਹ ਯਾਰ, ਜਿੱਥੇ ਮਰਜ਼ੀ ਜਾਣਾ ਹੋਏ। ਹਾਂ, ਗਾੜੀਆਂ ਨੋਕਾ ਟੋਕੀ ਕਰਨੀ ਜ਼ਰੂਰੀ ਆ? ਜ਼ਰੂਰੀ।
ਗੱਲ ਇਹ ਆ ਕਿ ਇਹਨੇ ਧੋਖਾ ਮਾਰਿਆ ਵਾ ਪਹਿਲੀ ਵਾਰੀ।
ਚਲੋ।
ਦੁਬਾਰਾ।
ਹਾਂ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਏ ਆਹੋ, ਮੈਂ ਸ਼ਾਮਾਂ ਨੂੰ ਨਿਕਲ ਜਾਣਾ ਨਾ ਅੱਜ, ਤੇ ਕੋਈ ਗੱਲ ਨਹੀਂ, ਮੈਂ ਆ ਜਾਊਂਗਾ। ਚੱਲ ਠੀਕ। ਰੁਪਿੰਦਰ, ਮੇਰੇ ਕੱਪੜੇ।
ਮੇਰੇ ਕੱਪੜੇ।
ਮੇਰੇ ਕੱਪੜੇ।
ਪਰੇ ਕਰ ਦਿੰਦੇ ਸਾਰਿਆਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਯਾਰ, ਕੀ ਕਰਦੇ ਹੋ?
ਇਹਦੇ ਮੇਰਾ ਜਿਹੜਾ ਭਾਬੀ ਆ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ। ਓਏ ਆਹੋ, ਆ ਜਾਊਂਗਾ ਮੈਂ ਸ਼ਾਮਾਂ ਨੂੰ। ਚੰਗਾ ਚੰਗਾ। ਰੁਪਿੰਦਰ, ਕੱਪੜੇ ਕੱਢ ਕੇ ਨਾ ਮੇਰੇ ਤੇ ਉਹ ਪ੍ਰੈਸ ਕਰਕੇ ਤੇ ਬੈਗ 'ਚ ਪਾ ਦੇ। ਮੈਂ ਨਾ ਜਾਣਾ ਵਾ ਇੱਕ ਦੋ ਦਿਨ ਵਾਸਤੇ ਕਿਤੇ।
ਠੀਕ ਹੈ, ਕੋਈ ਨਹੀਂ, ਕਰ ਦਿੰਨੀ ਆ।
ਆਹੋ।
ਹਾਂਜੀ।
ਕਿੱਥੇ ਜਾਣਾ ਵਾ?
ਮੈਂ ਕਿਹਾ ਤਾਂ ਹੈਗਾ ਕੋਈ ਤੇ ਦੱਸ ਹੋਇਆ ਬੋਲ।
ਲੈ ਤੁਸੀਂ ਕਿਹਾ ਠੀਕ ਹੈ, ਤੁਸੀਂ ਪੁੱਛਣਾ ਸੀ ਵੀ ਕਿੱਥੇ ਜਾਣਾ।
ਮੈਂ ਮੜੇ ਸੁਣਿਆ ਸੁਣਿਆ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ। ਉਹ ਨਹੀਂ ਨਹੀਂ, ਪਹੁੰਚ ਜੂੰਗਾ ਪਹੁੰਚ ਜੂੰਗਾ ਮੈਂ। ਚੰਗਾ। ਰੁਪਿੰਦਰ।
ਹਾਂਜੀ।
ਮੇਰੇ ਨਾ ਕੱਪੜੇ ਕੱਢ ਦੇ ਤੇ ਪ੍ਰੈਸ ਕਰ ਦੇ ਉਹ, ਤੇ ਉਹ ਬੈਗ 'ਚ ਪਾ ਕੇ ਤੇ ਰੱਖ ਦੇ, ਮੈਂ ਤੇ ਇੱਕ ਦੋ ਦਿਨ ਵਾਸਤੇ ਜਾਣਾ।
ਹਾਏ ਰੱਬਾ, ਹੌਲੀ ਗੱਲ ਕਰ ਲੋ, ਕੀ ਹੋ ਗਿਆ ਵਾ?
ਕੀ ਗੱਲ ਕੀ ਤੈਨੂੰ? ਗੱਲ ਕੀ ਆ? ਤੂੰ ਬਹੁਤੀ ਛੇਤੀ।
ਚੰਗਾ ਭਲਾ ਹੋ ਗਿਆ ਯਾਰ, ਆਹ ਕੁੜੀ ਨੇ ਸਾਰਾ ਕੰਮ ਕਰਤਾ ਈ।
ਯਾਰ, ਮੈਂ ਸਾਰੇ ਨੂੰ ਪਰੇ ਕਰਦਾ ਨਹੀਂ ਤੇ ਸਾਰੇ ਇੱਕ ਮਿੰਟ ਚੱਲ ਜਾਂਦੇ ਤੇ ਮੜਾ ਪਰੇ।
ਨਹੀਂ ਨਹੀਂ, ਉਹਨਾਂ ਤੇ ਕੋਈ ਚੱਕਰ ਨਹੀਂ, ਮੂੰਹ 'ਚ ਗੱਲ ਹੀ ਨਹੀਂ ਨਿਕਲਦੀ।
ਨਹੀਂ, ਮੈਂ ਸ਼ਾਇਦ ਹੋ ਜਾਂਦਾ ਨਾ ਮੜੇ।
ਨਾ ਕਰ ਲਿਆ ਕਰ ਲਿਆ।
ਦੋ ਇੱਕ। ਕਰੀ ਬੋਲੋ ਕੁਛ।
ਹੈਲੋ।
ਪਹਿਲੀ ਬੋਲੋ।
Hello hello hello.
ਬੋਲੋ।
Hello hello.
Hello hello. ਜਿੱਦਾਂ ਨਾ ਜ਼ੂਮ ਦਾ ਆਹ ਜਿੱਦਾਂ ਡੇਟ ਜ਼ੂਮ ਕੀਤਾ, ਇਹ ਤੋਂ ਬਾਅਦ ਕਰਦਾ। ਦੋ ਇੱਕ ਦੋ ਇੱਕ।
ਚਲੋ ਨਹੀਂ, ਪਹਿਲਾਂ ਮੈਂ ਪ੍ਰੈਕਟੀਕਲ ਠੀਕ ਹੋਇਆ?
ਦੋ ਇੱਕ।
ਕਿੱਦਾਂ ਦਾ ਹੋਇਆ ਪ੍ਰੈਕਟੀਕਲ? ਪਹਿਲੋਂ ਹੱਸ ਪਏ, ਆਪ ਹੱਸ ਪਏ ਪਹਿਲੋਂ।
ਚੱਲ ਚੱਲ।
ਐਂਡ ਇੱਕ।
ਜੋਤ, ਕਿੱਦਾਂ ਦਾ ਹੋਇਆ ਪ੍ਰੈਕਟੀਕਲ? ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਮੇਰਾ ਇਰਾਦਾ ਆ, ਚੱਲ ਪੁੱਤ, ਕੀ ਪਤਾ ਚੰਗਾ ਪਰਿਵਾਰ ਮਿਲ ਜੇ ਤੇ ਤੈਨੂੰ ਪੜਨਾ ਪੜਾਉਣ ਵਾਸਤੇ ਪੜਨਾ ਪੜਾਉਣ ਵਾਸਤੇ ਲਾ ਹੀ ਦੇਣਾ।
ਮੰਮੀ ਜੀ।
ਪੁੱਤ, ਕੀ ਪਤਾ ਅਗਲਾ ਪਰਿਵਾਰ ਚੰਗਾ ਮਿਲ ਜੇ ਤੇ ਤੇਰੀ ਪੜਨ ਵਾਲੀ ਰੀਝ ਵੀ ਉੱਥੇ ਜਾ ਕੇ ਪੂਰੀ ਹੋ ਜੇ।
ਇੱਕ। ਇਹ ਭਾਜੀ ਤੁਹਾਡਾ ਇੱਕ।
ਤੂੰ ਗੱਲ ਸੁਣ ਮੇਰੀ, ਐਵੇਂ ਨਾ ਕੁੜੀ ਨਾਲ ਇਦਾਂ ਦੀਆਂ ਗੱਲਾਂ ਕਰੀ ਜਾ।
ਪਰ ਪੁੱਤ, ਜਿੱਥੇ ਮੈਨੂੰ ਰਿਸ਼ਤਾ ਚੰਗਾ ਲੱਗਾ ਨਾ, ਤੇਰੇ ਪੁੱਛੇ ਬਿਨਾਂ ਨਹੀਂ ਕਰਦੀ, ਘਰ ਬਾਰ ਮੈਂ ਦੇਣਾ ਹੀ।
ਨਹੀਂ ਕਰਦੀ ਕਰ।
ਇੱਕ।
ਪੁੱਤ।
ਕਰੋ ਕੀ ਸ਼ੁਰੂ ਨਹੀਂ ਕਰਦੇ?
ਮੈਂ ਫਿਰ ਉਹੀ ਕਹਿੰਦੀ ਮੈਂ।
ਦੋ ਇੱਕ।
ਮੰਮੀ ਜੀ, ਤੁਸੀਂ ਫੇਰ ਉਹੀ ਗੱਲਾਂ ਕਰਨ ਲੱਗ ਗਏ ਜੀ। ਹੋਣਾ ਵਾ, ਮੈਂ ਤੇ ਇਹੀ ਚਾਹੁੰਦੀ ਆ ਚਲੋ ਚੰਗੇ ਹੀ ਹੋਣ। ਕੋਈ ਵੀ ਕੁੜੀ ਇਹ ਨਹੀਂ ਚਾਹੁੰਦੀ ਵੀ ਅਗਲਾ ਪਲ- ਪਲਵਾਲ ਨਿਕਲ ਜਾਣਾ। ਦੋ ਮਿੰਟ, ਦੋ ਮਿੰਟ।
ਕੋਈ ਗੱਲ ਨਹੀਂ। ਰਿਮੋਟ ਤਾਂ ਤੁਸੀਂ ਆਫ ਕੀਤਾ ਆ, ਡੇਢ ਤੋਂ ਤਾਂ ਕਿੱਥੇ ਜਾਣਾ? ਐਂਡ ਇੱਕ।
ਕਰ ਲਈ ਤੂੰ ਇੱਕ ਵਾਰੀ ਕੀ ਕਹਿੰਦਾ। ਜੇ ਤੇ ਫਿਰ ਕਹੂਗਾ ਵੀ ਦੋਵਾਂ ਚੋਵਾਂ ਮਹੀਨਿਆਂ ਤੱਕ ਆਉਣਾ ਵਾ, ਫਿਰ ਇੱਕ ਛੁੱਟੀ 'ਚ ਵਿਆਹ ਆਪਣਾ ਠਾਕਾ ਲਾ ਲੈਂਦੇ ਆ ਤੇ ਇੱਕ 'ਚ ਚੱਲ ਏਦਾਂ- ਚੱਲ ਇਦਾਂ ਕਰਦੇ ਆ, ਇੱਕ ਛੁੱਟੀ 'ਚ ਉਹਦਾ ਠਾਕਾ ਲਾ ਲੈਂਦੇ ਆ ਤੇ
ਅਗਲੇ ਬੈਰਿੰਗਾਂ ਦੀਆਂ। ਦਲਜੀਤ।
ਹਾਂਜੀ ਡੈਡੀ।
ਉਹ ਮੈਂ ਪੁੱਛਣਾ ਸੀ ਤੈਨੂੰ।
ਹਾਂਜੀ।
ਹੋਈ ਗੱਲ ਏਜੰਟ ਨਾਲ?
ਹਾਂਜੀ ਹੋਈ। ਇੱਕ ਮਿੰਟ।
ਦੋ ਇੱਕ।
ਦਲਜੀਤ, ਗੱਲ ਸੁਣ। ਹਾਂ, ਇੱਕ ਮਿੰਟ।
ਦੋ ਇੱਕ ਤੇਰਾ ਦੋ ਇੱਕ।
ਹਾਂਜੀ ਡੈਡੀ, ਮੇਰਾ ਕਿਹੜਾ ਦਿਲ ਕਰਦਾ ਵਾ, ਮੈਂ ਕਿਹਾ ਪੰਜ ਚਾਰ ਸਾਲ ਲਾ ਲੈਨੇ ਬਾਹਰ।
ਪੰਜ ਚਾਰ ਦਿਨ ਨਹੀਂ, ਪੰਜ
ਪੰਜ ਚਾਰ ਸਾਲ ਗਿਆ।
ਇੱਕ।
ਚੱਲ ਉਹ ਤਾਂ ਗੱਲ ਠੀਕ ਆ ਪੁੱਤ, ਕੋਈ ਨਹੀਂ ਹੋ ਕੇ ਆਉਂਦਾ ਨਾ।
ਦੁਬਾਰਾ ਕਰਿਓ।